ਡੈਡੀ ਜੀ।
ਹਾਂ ਪੁੱਤ।
ਬੈਠੇ ਹੋ?
ਆਓ ਬੈਠਾ, ਕੀ ਕਰਨਾ ਹੁਣ। ਗਿਆ ਥਾਣੇ?
ਉਹ ਥਾਣੇ ਤੇ ਮੈਂ ਗਿਆ ਹਾਂ।
ਹਾਂ।
ਜਲੂਸ ਕੱਢ ਗਈ ਆ ਪੂਰਾ।
ਜਲੂਸ ਤਾਂ ਪੁੱਤ ਅੱਗੇ ਹੀ ਕੱਢ ਗਈ, ਉਹ ਤੇ ਪਤਾ ਹੀ ਆ।
ਉਹ ਕੋਰਟ ਮੈਰਿਜ ਕਰਵਾ ਲਈ ਆ ਉਹਨਾਂ।
ਹੈਂ?
Court marriage.
Court marriage ਕਰਾ ਲਈ ਆ?
ਆਹੋ।
ਬੱਲੇ ਬੱਲੇ ਬੱਲੇ, ਵੇਖੋ ਇਹ ਕੁੜੀ ਦੇ ਕੰਮ। ਵਾਹਿਗੁਰੂ ਮਾਲਕਾ, ਇਹ ਕੀ ਬਣ ਗਿਆ ਸਾਡੇ ਨਾਲ?
ਬਹੁਤਾ ਹੀ ਗਲਤ ਕੰਮ ਕਰ ਗਈ ਹੈ ਡੈਡੀ।
ਹੁਣ ਥਾਣੇ ਗਿਆ ਤੇ ਕੀ ਆਂਦੇ ਉਹ ਪੁਲਿਸ ਵਾਲੇ, ਕੀ ਆਂਦੇ ਉਹ?
ਥਾਣੇ ਵਾਲਾ ਨੇ ਕੀ ਕਹਿਣਾ ਵਾ, ਥਾਣੇ ਵਾਲੇ ਕਹਿੰਦੇ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ ਤੇ ਤੁਸੀਂ ਵੀ ਨਾ ਕੁਝ ਕਿਹੋ। ਜੇ ਆਪਾਂ ਕੋਈ ਗੱਲਬਾਤ ਕੀਤੀ ਜਾਂ ਕੁਝ ਕੀਤਾ ਤੇ ਆਪਾਂ ਜੇਲ੍ਹ 'ਚ ਜਾਣਾ ਵਾ, ਕਿਉਂਕਿ ਉਹਨਾਂ ਨੂੰ ਕੋਰਟ ਨੇ ਆਰਡਰ ਦਿੱਤੇ ਆ।
ਵੇਖ ਓਏ ਸਾਡੀ ਕਿਸਮਤ ਤੇ ਸਰਕਾਰ ਦੇ ਕਾਨੂੰਨ ਵੇਖ, ਉੱਤੋਂ ਨਿਆਣੇ ਵੱਡੀਆਂ ਵੱਡੀਆਂ ਗਲਤੀਆਂ ਕਰਨ ਹੈਂ, ਤੇ ਉੱਤੋਂ ਹੀ ਉਹਨਾਂ ਨੂੰ ਕਹਿ ਵੀ ਨਹੀਂ ਕੁਝ ਸਕਦੇ। ਜੇ ਅਸੀਂ ਕੁਝ ਕਹੀਏ ਤੇ ਅਸੀਂ ਜੇਲੇ ਜਾਈਏ।
ਵੇਖ ਲਓ, ਉਹਨੂੰ ਸਿਕਿਉਰਿਟੀ ਵੀ ਆਂਦੇ ਦੇ ਦਾਂਗੇ ਜੇ ਕੋਈ ਲੋੜ ਪਈ ਤੇ। ਨਾਲੇ ਆਂਦੀ ਉਹ ਪਤਾ ਕੀ ਕਹਿਣ ਡਈ ਆ, ਆਂਦੀ ਮੈਂ ਆਪਣੀ ਮਰਜ਼ੀ ਨਾਲ ਆਈ ਆ ਤੇ ਮੈਂ ਇੱਥੇ ਹੀ ਰਹਿਣਾ ਵਾ, ਮੈਂ ਨਹੀਂ ਉਹਨਾਂ ਵੱਲ ਜਾਣਾ।
ਬੱਲੇ, ਡੁੱਬ ਕੇ ਨਹੀਂ ਮਰੀ ਤੂੰ, ਆ ਡੁੱਬ ਕੇ ਮਰ ਜਾ ਇਹਦੇ ਨਾਲੋਂ।
ਤੇ ਤੁਸੀਂ ਸਮਝੋ ਮਾਰੀ ਗਈ ਆ ਕਿ ਫਿਰ
ਇਹ ਕਰ ਗਈਆਂ ਸਾਡਾ ਤੇ ਸਾਡਾ ਤੇ ਕੱਖ ਨਹੀਂ ਛੱਡ ਕੇ ਗਈ।
ਕੀ ਕਰ ਸਕਦੇ ਆ, ਇਹਨਾਂ ਦੇ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਛੱਡਿਆ।
ਉਹੋ ਜਿਹਾ ਕਾਨੂੰਨ।
ਕਾਨੂੰਨ ਵੀ ਵੇਖ ਲਓ ਕਿਦਾਂ ਦੇ ਆ ਵੀ ਇੱਕ ਤੇ ਅਸੀਂ ਕੁਝ ਕਹਿ ਵੀ ਨਹੀਂ ਸਕਦੇ।
ਬੜੀ ਮੁਸ਼ਕਲ ਹੋ ਗਈ ਆ, ਕੀ ਕਰੀਏ ਦੱਸ।
ਕੋਰਟ ਮੈਰਿਜ ਕਰਵਾ ਲਈ ਆ ਮੰਮੀ ਉਹਨਾਂ।
ਸੜ ਜੇ ਕਿਸਮਤ ਨਖੱਤੀਏ, ਜੇ ਤੂੰ ਕੋਰਟ ਮੈਰਿਜ ਕਰਾਉਣੀ ਆ ਸਾਨੂੰ ਦੱਸ ਛੱਡਦੀ, ਅਸੀਂ ਤੇਰਾ ਫਾਹ ਵੱਢ ਦਿੰਦੇ ਅੰਤਰੀਏ।
ਕੁੜੀ ਨੇ ਕੱਖ ਨਹੀਂ ਛੱਡਿਆ ਸਾਡੇ ਕੰਨੀ। ਉੱਤੋਂ ਹੁਣ ਪੁਲਿਸ ਵਾਲਿਆਂ ਨੇ ਸੁਨਾਹ ਘੱਲਿਆ ਵਾ ਵੀ ਇਹਨੂੰ ਕਿਉਂ ਨਾ ਕੁਝ,
ਅੱਛਾ।
ਇਹਨੇ ਕੋਰਟ ਮੈਰਿਜ ਕਰਾਈ ਆ, ਜੇ ਇਹਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਤੁਸੀਂ।
ਵੇਖੋ ਰੱਬ ਦੇ ਰੰਗ।
ਆਰਡਰ ਲੈ ਕੇ ਆਈ ਆ ਕੋਰਟ ਚੋਂ। ਕੋਰਟ ਵਾਲਿਆਂ ਨੇ ਉਹਨਾਂ ਨੂੰ ਕਿਹਾ ਵਾ ਵੀ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੂਗਾ ਤਾਂ ਦੱਸ ਦਿਓ, ਤੁਹਾਨੂੰ ਆਪਾਂ ਗਨਮੈਨ ਦੇ ਦਾਂਗੇ।
ਦਸ ਵੀਹ ਸਾਲ ਅਸੀਂ ਸਾਂਭਿਆ, ਪੜ੍ਹਾਇਆ ਲਿਖਾਇਆ, ਜਵਾਨ ਹੋਈ ਤੇ ਵੇਖ ਜਾਣ ਲੱਗੀ ਸਾਡੇ ਸਿਰ 'ਚ ਸੁਆਹ ਪਾ ਕੇ ਚਲ ਗਈ।
ਮੈਂ ਕਹਿੰਦਾ ਵੀ ਛੱਡਿਆ ਹੀ ਕੱਖ ਨਹੀਂ ਮਗਰ ਉਹਨੇ ਵੇਖਿਆ ਹੀ ਨਹੀਂ ਕੱਖ।
ਇਹ ਤੇ ਉਹ ਇਹ ਤੇ ਉਹ ਗੱਲ ਹੋ ਗਈ ਨਾ ਵੀ ਇੱਕ ਬੰਦੇ ਦੀ ਨਾਲੇ ਬਦਨਾਮੀ ਹੋ ਗਈ ਤੇ ਨਾਲੇ ਅਗਲਾ ਬੋਲ ਵੀ ਨਹੀਂ ਸਕਦਾ।
ਵੇਖ ਲਓ ਸਰਕਾਰਾਂ ਹੀ ਇਦਾਂ ਦੀਆਂ, ਕੀ ਕਰ ਸਕਦੇ ਹੁਣ ਆਪਾਂ।
ਹੈਂ, ਆਹ ਕਿਦਾਂ ਦਾ ਕਾਨੂੰਨ ਹੋਇਆ ਭਲਾ ਵੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਣ।
ਚੱਲ ਕੀ ਕਰ ਸਕਦੇ ਆ ਫਿਰ।
ਹੁਣ ਇੱਕ ਕੰਮ ਕਰੀਏ, ਇਹਨੂੰ ਚੁੱਪ ਕਰਕੇ ਤੇ ਬੇਦਖਲ ਕਰੀਏ,
ਹਾਂਜੀ। ਆਹੋ ਤਾਂ ਸਮਝੋ ਮੰਮੀ ਮਰ ਗਈ ਆ, ਠੀਕ ਆ।
ਠੀਕ ਹੈ ਨਾ?
ਆਹੋ,
ਇਹੋ ਕੁਛ ਹੀ ਕਰਨਾ ਪੈਣਾ ਹੁਣ, ਹੋਰ ਕੀ ਕਰਨਾ ਵਾ?
ਨਾ ਇਹੋ ਜਿਹੀ ਨੂੰ ਸਾਰੀ ਉਮਰ ਮੂੰਹ ਲਾਓ,
ਕੋਈ ਉਹਦੀ ਕੋਈ ਫੋਟੋ ਫੋਟੋ ਨਾ ਰਹਿਣ ਦੋ ਘਰ ਚ, ਫੋਟੋਆਂ ਫੋਟੋਆਂ ਉਹਦੀਆਂ ਨੂੰ ਚੁੱਕ ਕੇ ਅੱਗ ਲਾਓ ਸਾਰੀਆਂ ਨੂੰ, ਠੀਕ ਆ।
ਅੱਗ ਲਾ ਦਿਓ ਸਾਰੀਆਂ।
ਉਹਦੀ ਕੋਈ ਚੀਜ਼ ਨਹੀਂ ਮੈਨੂੰ ਲੱਭਣੀ ਚਾਹੀਦੀ ਘਰ ਚ।
ਨਹੀਂ ਪੁੱਤ, ਮੈਂ ਕੋਈ ਚੀਜ਼ ਨਹੀਂ ਰਹਿਣ ਦਿੰਦੀ, ਮੈਂ ਇਹਨਾਂ ਚੀਜ਼ਾਂ ਨੂੰ ਅੱਗ ਲਾਉਣੀ ਨਖੱਤੀਆਂ ਨੂੰ।
ਆਹੋ।
ਜਿਹੜੇ ਇਹਦੇ ਪੁਰਾਣੇ ਕੱਪੜੇ ਕੁੱਪੜੇ ਆ ਨਾ, ਉਹ ਵੀ ਲੂ ਦੋ ਸਾਰੇ।
ਤੇ ਮੇਰਾ ਪੁੱਤ ਬਾਹਰ ਨਿਕਲਣ ਤੇ ਜੀ ਨਹੀਂ ਕਰਦਾ। ਮੈਂ ਜਾਣਾ ਵਾਂ ਕਿਸੇ ਵੇਲੇ ਇਹਦਾ ਫਾਹ ਵੱਢ ਕੇ ਆਉਣਾ ਵਾਂ ਤੇ ਉੱਥੇ ਅਖਬਾਰ 'ਚ ਵੀ ਦੇ ਦੋ ਵੀ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਉਹਨਾਂ ਨੇ ਸਾਰੀ ਕਾਰਵਾਈ ਕਰ ਦੇਣੀ ਆ ਤੇ ਕਿਤੇ ਕੱਲ ਨੂੰ ਇਹ ਨਾ ਹੋਵੇ ਵੀ ਜਿਹੜੀ ਜ਼ਮੀਨ ਕਿਤੇ ਮਾਸਾ ਹੈਗੀ ਆ, ਅਸੀਂ ਅੱਖਾਂ ਮੀਟ ਗਏ ਤੇ ਉਹ ਵੀ ਤੇਰੇ ਕੋਲ ਲੈ ਜਾਣ ਮੁੜ ਕੇ।
ਜਿਹੜੀ ਨਖੱਤੀ ਸਾਡੀ ਨਹੀਂ ਬਣੀ, ਉਹਨਾਂ ਦੀ ਇਹਨੇ ਬਣਨਾ। ਉੱਥੇ ਵੀ ਇਹਨੇ ਇਹੋ ਕੰਮ ਹੀ ਕਰਨੀ ਹੈ, ਮੁੜ ਕੇ ਆਣ ਕੇ ਪੈਲੀ ਦਾ ਹਿੱਸਾ ਮੰਗਣ ਡੈ ਪਏਗੀ।
ਕਿਸੇ ਦਾ ਨਹੀਂ ਬਹਾਨਾ ਉਹਨੇ।
ਆ ਜਿਹੜਾ ਬੇਦਖਲ ਵਾਲੀ ਗੱਲ ਆ ਨਾ, ਇਹ ਬਹੁਤ ਵਧੀਆ ਵਾ। ਇਹ ਨਾ ਇਹ ਨਖੱਤੀ ਸਾਡਾ ਨਹੀਂ ਕੋਈ ਸੋਚ ਕੇ ਗਈ, ਕੱਲ ਨੂੰ ਉੱਥੇ ਕੋਈ ਗੱਲਬਾਤ ਹੋ ਜਿਹੜਾ ਟਾਈਮ ਨਾ ਲੰਘੇ ਤੇ ਮੁੰਡੇ ਦੀ ਵੀ ਪੈਲੀ 'ਚ ਹਿੱਸਾ ਲੈ ਜੇ।
ਜੇ ਕਦੇ ਅਸੀਂ ਅੱਖਾਂ ਮੀਟ ਕੇ ਅੱਧੀ ਲੈ ਜਾਣੀ ਆ ਉਹਨੇ।
ਕੋਈ ਲੋੜ ਨਹੀਂ ਇਹਨੂੰ ਹਿੱਸਾ ਦੇਣ ਦੀ, ਅੱਗ ਲੱਗੇ ਕਿ ਚੁੱਲ੍ਹੇ 'ਚ ਪਏ ਨਖੱਤੀ, ਇਹ ਸਾਡੇ ਮੱਥੇ ਨਹੀਂ ਲੱਗਣੀ ਚਾਹੀਦੀ ਕਲੈਣੀ।
ਕੋਈ ਗੱਲ ਨਹੀਂ, ਜਿਹੜਾ ਕੰਮ ਕਰਨ ਵਾਲਾ ਉਹ ਤਾਂ ਅਸੀਂ ਕਰ ਲੈਨੇ ਆ, ਪਰ ਉਦਾਂ ਇਹ ਵੀ ਰਹਿ ਸਾਡਾ ਕੱਖ ਨਹੀਂ ਹੋ ਗਿਆ।
ਇਹਨੂੰ ਇੰਨਾ ਸਮਝਾਇਆ, ਇਹਨੂੰ ਇੰਨਾ ਸਮਝਾਇਆ, ਪਰ ਕੁੜੀ ਦੇ ਕਿਤੇ ਕੰਨ ਤੇ ਜੂੰ ਨਹੀਂ ਛੜਕੀ ਹੈਗੀ। ਵੀ ਨਖੱਤੀਏ ਕਮ ਸੇ ਕਮ ਵੇਖ, ਮੇਰਾ ਭਰਾ ਮੇਰਾ ਪਿਓ ਕਿ ਮੂੰਹ ਖਾਲੇਗਾ ਪਿੰਡ 'ਚ ਲੋਕਾਂ ਨੂੰ।
ਹੁਣ ਮੂੰਹ ਤੇ ਕੱਪੜਾ ਬੰਨ ਕੇ ਬਾਹਰ ਨਿਕਲਾਂਗੇ, ਨੰਗੇ ਮੂੰਹ ਥੋੜਾ ਜਾ ਸਕਨੇ ਅਸੀਂ।
ਅੰਤਰੀ ਇੰਨੀ ਸ਼ਰਮ ਆਉਣ ਡਈ, ਬਾਹਰ ਸਬਜ਼ੀ ਵਾਲਾ ਆਇਆ ਤੇ ਮੈਂ ਤਾਂ ਸਬਜ਼ੀ ਲਿਆਉਣੀ ਆ, ਤੇ ਉੱਥੇ ਬੁੱਢੀਆਂ ਲੈਣ ਡੀਆਂ ਤੇ ਮੇਰਾ ਜੀ ਨਹੀਂ ਕੀਤਾ ਬਾਹਰ ਜਾਣ ਨੂੰ। ਮੈਂ ਕਿਹਾ ਅਗਲੀਆਂ ਨੇ ਆਖਣਾ ਇਹਦੀ ਕੁੜੀ ਨਿਕਲੀ ਆ।
ਜੇ ਇਹੋ ਜਿਹੇ ਧੀਆਂ ਪੁੱਤ ਜੰਮਣ ਤੇ ਫਿਰ ਮਾਂ ਪਿਓ ਦਾ ਤੇ ਇਹੋ ਹਾਲ ਹੋਣਾ ਨਾ। ਉਹਨੇ ਤਾਂ ਆਪਣੇ ਭਰਾ ਬਾਰੇ ਨਹੀਂ ਸੋਚਿਆ ਵੀ ਮੇਰਾ ਭਰਾ ਵਾ, ਉਹਨੇ ਵੀ ਯਾਰਾਂ ਦੋਸਤਾਂ 'ਚ ਬਹਿਣਾ ਵਾ। ਡੁੱਬ ਕੇ ਮਰ ਜਾਂਦੀ ਇਸ ਗੱਲ ਨਾਲ ਉਹ ਤੇ, ਜਦੋਂ ਜੰਮਦੀ ਸੀ ਉਦੋਂ ਮਰ ਜਾਂਦੀ।
ਐਵੇਂ ਆਂਦੇ ਆ ਕਿ ਧੀ ਤੇ ਰੱਬਾ ਦਵੀਂ ਨਾ, ਵੈਰੀ ਦੁਸ਼ਮਣ ਨੂੰ ਵੀ ਨਾ ਦਈ, ਜੇ ਇਹੋ ਜਿਹੀ ਦੇਣੀ ਤੇ ਨਾ ਹੀ ਦਈ, ਸੜ ਜੇ ਨਖੱਤੀ ਉੱਥੇ ਭੁੱਖੀ ਮਰੇ ਉੱਥੇ।
ਇਸੇ ਕਰਕੇ ਤੇ ਲੋਕੀ ਧੀਆਂ ਜੰਮਣ ਤੋਂ ਡਰਦੇ ਆ, ਕੋਰੇ ਰਾਤ ਥੋੜਾ ਉੱਠ ਉੱਠ ਖਾਂਦੀਆਂ ਵਾਂ।
ਮੈਂ ਤਾਂ ਨਹੀਂ ਕੋਈ ਨੀ, ਉੱਥੋਂ ਮੁੰਡੇ ਛਿੱਤਰ ਹੀ ਵੱਜਦੇ ਹੁੰਦੇ ਆ, ਕੋਈ ਨੀ ਸਮਝਦਾ ਆਪਣੇ ਮਾਂ ਪਿਓ ਤੋਂ ਬਿਨਾਂ ਨਾ, ਵੇਖੀ ਤੇ ਸਹੀ।
ਅਗਲਿਆਂ ਨੂੰ ਵੀ ਪਤਾ ਹੁੰਦਾ ਵੀ ਇਦਾਂ ਆਈ ਆ, ਜਦੋਂ ਕੋਈ ਪਿੱਛੋਂ ਆਵੇ ਨਾ, ਕੋਈ ਮਿਲੇ ਗਿਲੇ ਨਾ, ਤੇ ਫਿਰ ਅਗਲੇ ਵੀ ਫਿਰ ਤੁੰਨ ਕੇ ਰੱਖਦੇ ਹੁੰਦੇ ਆ। ਦਰਾਣੀਆਂ ਜਠਾਣੀਆਂ ਆਂਢੀ ਗੁਆਂਢੀ ਗੱਲ ਨਹੀਂ ਕਰਨ ਦਿੰਦੇ, ਵੇਖੀ ਬਣਦਾ ਕੀ ਆ।
ਮੈਂ ਤਾਂ ਨੀ ਇਹਨੂੰ ਇਹੋ ਜਿਹਾ ਵੇਲਣੇ ਥਾਣੀ ਲੰਘਾਉਣ ਨਾ, ਇਹਨੂੰ ਨਖੱਤੀ ਨੂੰ ਮਾਰ ਹੀ ਥਾਂ ਛੱਡਣ।
ਜੇ ਸਾਡੀ ਮਰਜ਼ੀ ਨਾਲ ਵਿਆਹ ਹੋਇਆ ਹੁੰਦਾ, ਕਿਤੇ ਲੋਹੜੀ ਦੀਵਾਲੀ ਤੇ ਜਾਂਦੇ, ਕੋਈ ਇਹਦਾ ਕੱਪੜਾ ਲੀੜਾ ਖੜਦੇ, ਅਗਲਿਆਂ ਨੂੰ ਵੀ ਪਤਾ ਹੁੰਦਾ ਵੀ ਕੋਈ ਆਉਂਦਾ ਵਾ ਮਗਰ ਹੈਂ।
ਮੈਂ ਤੇ ਇਹਦਾ ਕਿਤੇ ਜ਼ਿੰਦਗੀ 'ਚ ਨਾਂ ਨਾ ਲਵਾਂਗੀ ਕਲਹਿਣੀ ਦਾ।
ਉਹ ਰੱਬਾ, ਉਹ ਜਾਂ ਤੇ ਸਾਨੂੰ ਚੁੱਕ ਲੈ ਤੇ ਜਾਂ ਇਹਨੂੰ ਚੁੱਕ ਲੈ, ਜਿੱਥੇ ਵੀ ਹੈਗੀ ਆ, ਇੱਕ ਧਿਰ ਨੂੰ ਚੁੱਕ ਲੈ।
ਇਹਨੂੰ ਕਿੱਥੇ ਨਖੱਤੀ ਨੂੰ ਮੌਤ ਆਉਣੀ ਆ, ਰੱਬ ਕਿਤੇ ਸਾਨੂੰ ਦੇ ਦੇ, ਕਿਤੇ ਸਾਡੇ ਤੇ ਪਰਦਾ ਪਾ ਛੱਡੇ।
ਉਹ ਸਾਡੀ ਜਾਨ ਹੀ ਨਿਕਲਣ ਵਾਲੀ ਆ, ਮਰੇ ਤਾਂ ਅਸੀਂ ਪਹਿਲਾਂ ਹੀ ਆ, ਅਸੀਂ ਕਿਤੇ ਜਿੰਦੇ ਥੋੜਾ ਵਾ। ਇਧਰੋਂ ਤਾਂ ਮੌਤ ਆ ਜੇ, ਜਿੰਨੀ ਛੇਤੀ ਆ ਜੇ ਉਹ ਚੰਗੀ ਆ।
ਉਹ ਬਹੁਤਾ ਨਾ ਖਪਿਆ ਕਰੋ, ਮੁੰਡੇ ਵੱਲ ਵੇਖੋ, ਜੇ ਸਾਨੂੰ ਕੁਛ ਹੋ ਗਿਆ ਤਾਂ ਨਿਆਣਾ ਵਿਚਾਰਾ ਕਿਹੜੇ ਖੂਹ ਖਾਤੇ ਪਏਗਾ।
ਉਹ ਗੋਪੀ ਦਾ ਫੋਨ ਆ ਗਿਆ, ਬੜੇ ਚਿਰ ਬਾਅਦ ਆਇਆ। ਨਹੀਂ ਕੀ ਕਹਿਣਾ। ਹੈਲੋ, ਹਾਂ ਵਧੀਆ ਵਧੀਆ, ਤੂੰ ਸੁਣਾ ਗੋਪੀ ਕਿੱਦਾਂ? ਮੈਂ ਘਰੇ ਹੀ ਆ। ਤੈਨੂੰ ਕੌਣ ਕਹਿੰਦਾ ਵਾ? ਬਕਵਾਸ ਬੰਦ ਕਰ। ਤੈਨੂੰ ਪਤਾ ਕਿ ਇਹਦੇ ਘਰ ਕੀ ਹੋਣ ਡਿਆ ਵਾ? ਹਾਂ, ਮੈਨੂੰ ਫੋਨ ਨਾ ਕਰੀ ਅੱਜ ਤੋਂ ਬਾਅਦ, ਤੈਨੂੰ ਮੈਂ ਦੱਸਤਾ ਹੀ, ਨੰਬਰ ਮੇਰਾ ਬਲੌਕ ਚ ਪਾ ਦੇ, ਠੀਕ ਆ?
ਆਏ ਓ ਰੱਬਾ, ਮੈਂ ਮਰ ਹੀ ਜਾਣਾ ਸਰਨਾ, ਮੈਂ ਮਰ ਜਾਣਾ ਓਏ,
ਉਹ ਰੁਕੋ ਮੰਮੀ ਜੀ, ਆਇਓ ਜਰਾ।
ਉਹ ਕੀ ਹੋ ਗਿਆ ਵਾ?
ਕੀ ਗੱਲ ਹੋ ਗਈ ਆ?
ਕੀ ਹੋ ਗਿਆ ਤੈਨੂੰ?
ਮੈਂ ਮਰ ਜਾਣਾ ਡੈਡੀ, ਮੈਂ ਮਰ ਜਾਣਾ ਅੱਜ।
ਕਿਹੜੀ ਗੱਲ ਮਰ ਜਾਣਾ ਤੂੰ? ਓਏ ਆ ਗਈ, ਸਾਨੂੰ ਦੱਸ ਤਾਂ ਦੇ।
ਕੀ ਦੱਸਾਂ ਮੈਂ, ਉਹ ਜਿਹੜੇ ਮੇਰੇ ਯਾਰ ਦੋਸਤ ਹਰ ਕੰਮ ਮੈਨੂੰ ਪੁੱਛ ਕੇ ਕਰਦੇ, ਅੱਜ ਮੈਨੂੰ ਪੁੱਛਣ ਦੇ, ਕਹਿਣ ਦੇ ਤੇਰੀ ਭੈਣ ਭੱਜ ਗਈ।
ਉਹ ਪੁੱਤ ਹੌਸਲਾ, ਉਹ ਮੇਰੀ ਗੱਲ ਤਾਂ ਸੁਣ, ਦਿਮਾਗ ਤੋਂ ਕੰਮ ਲਿਆ ਥੋੜਾ ਜਿਹਾ।
ਮੈਂ ਮਰ ਜਾਣਾ ਡੈਡੀ। ਉਹ ਕਿੰਨਾ ਕੁ ਦਿਨ ਮੇਰੀ ਰਾਖੀ ਕਰ ਲੋਗੇ ਤੁਸੀਂ?
ਇੱਧਰ ਆ, ਬਹਿ ਉੱਥੇ, ਇੱਧਰ ਆ,
ਕਿੰਨਾ ਕੁ ਦਿਨ ਰਾਖੀ ਕਰ ਲੋਗੇ?
ਚੱਲ ਵੇਖ
ਉੱਥੇ ਬਹਿ ਜਾ, ਇੱਥੇ ਬਹਿ ਆਰਾਮ ਨਾਲ।
ਇਹ ਬਹਿ ਮੇਰਾ ਪੁੱਤ, ਜਾ ਪੁੱਤ ਪਾਣੀ ਲਿਆ।
ਜਾਓ ਪਾਣੀ ਲਿਆ ਕੇ ਦਿਓ ਉਹਨੂੰ ਪੀਣ ਨੂੰ। ਮੇਰੀ ਗੱਲ ਤਾਂ ਸੁਣ, ਹੁਣ ਤੂੰ ਮਰਨਾ ਵਾ, ਸਾਡਾ ਵੀ ਸੋਚ ਕੋ।
ਕੀ ਗੱਲ ਸੁਣਾ ਡੈਡੀ? ਓਏ ਮੈਂ ਕਾਹੇ ਜੋਗਾ ਨਹੀਂ ਛੱਡਿਆ ਡੈਡੀ ਮੈਨੂੰ।
ਵੇ ਸਾਡੇ ਵੱਲ ਵੇਖ ਵੇ, ਵੇ ਆਪਣੇ
ਓਏ
ਇਹ ਕੰਮ ਨਾ ਕਰੀ ਕਿਤੇ ਵੀ।
ਮਾਂ ਪਿਓ ਵੱਲ ਵੇਖ।
ਮੇਰੀ ਗੱਲ ਸੁਣ ਪੁੱਤ, ਤੂੰ ਆਪਣੇ ਫੋਨ ਦਾ ਸੁੱਚ ਬੰਦ ਕਰ ਛੜਿਆ ਕਰ।
ਸਾਰੇ ਕਾਰੋਬਾਰ ਬੰਦ ਕਰਦਾ ਹੁਣ ਇਹਦੇ ਕਰਕੇ।
ਆਵੇ ਹੀ ਲੈ ਕਿਸੇ ਦਾ ਫੋਨ, ਜੇ ਲੋੜ ਹੋਊ ਫਿਰ ਖੋਲ ਲਾਂਗੇ ਫੋਨ ਆਪੇ ਹੀ। ਆ ਪਾਣੀ ਪੀ ਲੈ।
ਚੁੱਪ ਕਰੋ, ਪਾਣੀ ਪੀਓ।
ਜਾ ਲੈ ਜਾ।
ਕੋਈ ਗੱਲ ਨਹੀਂ,
ਉਹ ਜਿਹੜੇ ਮੇਰੇ ਬਿਨਾਂ ਪੁੱਛੇ ਨਹੀਂ ਮੇਰੇ ਯਾਰ ਤੁਰਦੇ, ਓਏ ਅੱਜ ਮੈਨੂੰ ਕਹਿਣ ਦੇ ਤੇਰੀ ਭੈਣ ਭੱਜ ਗਈ।
ਵੇ ਨਾ ਪੁੱਤ, ਵੇ ਅੱਖਾਂ ਮੀਟ ਕੇ ਕਰ।
ਕੋਈ ਗੱਲ ਨਹੀਂ ਪੁੱਤ, ਹੁਣ ਸਾਡਾ ਕੰਮ ਹੀ ਇਦਾਂ ਦਾ ਹੋ ਗਿਆ ਵਾ, ਗੁੱਸਾ ਨਾ ਕਰਿਆ ਕਰ, ਆਪਣਾ ਟਾਈਮ ਕੱਟ।
ਹੁਣ ਹੁਣ ਤਾਂ ਪਤਾ ਕਿਹੜੇ ਦਿਨ ਆ ਗਏ, ਅੱਖਾਂ ਤੋਂ ਅੰਨੇ ਹੋ ਜਾਓ ਤੇ ਕੰਨਾਂ ਤੋਂ ਬੋਲੇ ਹੋ ਜਾਓ ਪੁੱਤ, ਆਪਣੇ ਟਾਈਮ ਕੱਢ ਲਓ।
ਉਹ ਮੰਮੀ ਮੈਂ ਬਾਹਰ ਅੰਦਰ ਨਿਕਲਣ ਵਾਲਾ ਬੰਦਾ, ਮੇਰੇ ਯਾਰ ਦੋਸਤ, ਮੈਂ ਕੀ ਕਰੂੰਗਾ ਦੱਸ?
ਵੇ ਪੁੱਤ ਰੱਬ ਦਾ ਵਾਸਤਾ ਵੇ, ਤੂੰ ਨਾ ਬਾਹਰ ਜਾ, ਮੈਂ ਆਪੇ ਚੱਲ ਜਿਆ ਕਰਾਂਗੀ, ਆਪੇ ਤੇਰਾ ਪਿਓ ਚੱਲ ਜਾਏਗਾ।
ਤੂੰ ਛੱਡ ਦੇ ਯਾਰ ਯਾਰੀਆਂ ਦੋਸਤੀਆਂ ਸਾਰੀਆਂ। ਉਹ ਕੀ ਲੈਣਾ ਤੂੰ ਯਾਰਾਂ ਦੋਸਤਾਂ ਕੋਲੋਂ? ਕੋਈ ਗੱਲ ਨਹੀਂ, ਤੂੰ ਆਪਣੇ ਘਰ ਹੀ ਰਿਹਾ ਕਰ। ਜੇ ਤੈਨੂੰ ਕੁਝ ਹੋ ਗਿਆ, ਸਾਨੂੰ ਰੋਟੀ ਕਿੰਨੇ ਖਵਾ ਲੈਣੀ ਆ?
ਮੇਰਾ ਪੁੱਤ ਨਾ ਸਾਡੇ ਵੱਲ ਵੇਖ ਪੁੱਤ,
ਕਿੰਨਾ ਕੁ ਦਿਨ ਰਾਖੀ ਕਰ ਲੋਗੇ?
ਸਾਡੇ ਵੱਲ ਵੇਖ ਪੁੱਤ, ਤੇਰਾ ਮਾਂ ਪਿਓ ਵਾ, ਵੇਖ ਵੀ ਤੇਰਾ ਵਿਆਹ ਕੀਤਾ ਵੇ, ਵੇ ਕਿਤੇ ਵੱਸਦੇ ਦੇ ਹੋ ਗਏ, ਵੇ ਸਾਡੀ ਜ਼ਿੰਦਗੀ ਲੰਘ ਜਾਏਗੀ।
ਮੰਮੀ ਮੈਂ ਨਹੀਂ ਬਚਣਾ, ਮੇਰੀ ਅੱਜ ਰਾਖੀ ਕਰ ਲੋਗੇ, ਕੱਲ ਕਰ ਲੋਗੇ ਨਾ।
ਉਹ ਨਹੀਂ ਨਹੀਂ, ਕੁਛ ਨਹੀਂ ਕਰਨਾ
ਸਨੀ, ਇਦਾਂ ਕਿਉਂ ਕਰਦੇ ਜੀ? ਮੇਰਾ ਕੀ ਬਣਨਾ ਵਾ? ਮੈਂ ਕਿਹਦੇ ਸਹਾਰੇ ਰਹਿਣਾ ਵਾ ਮੁੜ ਕੇ?
ਓਏ ਵੇ ਮੇਰੀ ਕਿੰਨੀ ਸਰਦਾਰੀ ਸੀ, ਓ ਮੈਂ ਕਿਹੜੇ ਮੂੰਹ ਨਾਲ ਬਾਹਰ ਨਿਕਲੂੰਗਾ ਓਏ?
ਵੇ ਸਾਡੇ ਵੱਲ ਵੇਖ ਵੇ,
ਸਾਰੇ ਸਿਆਪੇ ਮੰਮੀ ਤੇਰੇ ਆ। ਪਹਿਲਾਂ ਮੈਨੂੰ ਕਹਿੰਦੀ ਨਹੀਂ ਨਾ ਕੁੜੀ ਗਲਤ ਵਾ, ਉਦੋਂ ਕਹਿੰਦੇ ਨਹੀਂ ਸਾਡੀ ਕੁੜੀ ਠੀਕ ਆ, ਤੂੰ ਗਲਤ ਵਾ। ਹੁਣ ਜੇ ਇਹਨੂੰ ਕੁਝ ਹੋ ਗਿਆ ਤੇ ਮੈਂ ਤੁਹਾਨੂੰ ਨਹੀਂ ਛੱਡਣਾ ਕਿਸੇ ਨੂੰ ਵੀ।
ਨੀ ਚੁੱਪ ਕਰਕੇ ਬਹਿ ਜਾ। ਲੈ ਮੇਰਾ ਕੀ ਕਸੂਰ ਹੈ ਇਹ ਗੱਲ 'ਚ?
ਪੁੱਤ, ਉਹਦਾ ਕੀ ਕਸੂਰ ਆ?
ਮੈਂ ਕਹਿੰਦੀ ਕਿ ਮੇਰੀ ਕੁੜੀ ਗਲਤ ਕੰਮ ਕਰੇ?
ਪਰ ਹੋਇਆ ਤਾਂ ਤੁਹਾਡੇ ਕਰਕੇ ਹੀ ਆ ਨਾ, ਜਦੋਂ ਮੈਂ ਕਹਿੰਦੀ ਹੁੰਦੀ ਹਾਂ ਤੇ ਉਦੋਂ ਤੁਸੀਂ ਮੰਨਦੇ ਨਹੀਂ ਹੁੰਦੇ।
ਆਹੋ, ਕਿਹੜੀ ਮਾਂ ਕਹਿੰਦੀ ਆ ਕੋਈ ਗਲਤੀ ਕਰੇ ਨਿਆਣਾ? ਏਦਾਂ ਨਹੀਂ ਕਹਿੰਦੇ, ਜੇ ਤੇਰੇ ਨਿਆਣੇ ਹੋਣਗੇ ਤੂੰ ਭਲਾ ਵੇਖੀ।
ਕਿੱਦਾਂ ਦੇ ਦਿਨ ਆ ਗਏ ਰੱਬਾ, ਸਾਡਾ ਰਿਹਾ ਵੀ ਕੱਖ ਨਹੀਂ, ਸਾਡੇ ਘਰ 'ਚ ਲੜਾਈ ਵੀ ਪੈ ਗਈ, ਸਾਡੇ ਪਤਾ ਨਹੀਂ ਕਿੰਨੇ ਮਰ ਜਾਣਾ ਤੇ ਕੀ ਹੋ ਜਾਣਾ ਵਾ।
ਪੁੱਤ ਤੇਰੇ ਸਾਹਮਣੇ ਸਾਡੀ ਬੇਇੱਜ਼ਤੀ ਕਰਨ ਡਈ ਆ, ਹੁਣ ਤੂੰ ਸਾਡੇ ਬਾਰੇ ਸੋਚ ਕਮ ਸੇ ਕਮ।
ਉਹ ਮੰਮੀ ਬੇਇੱਜ਼ਤੀ ਹੋ ਗਈ ਕਿ ਹੋਰ ਕੀ ਮਗਰ ਰਹਿ ਗਿਆ?
ਉਹ ਪੁੱਤ ਇਹਦੇ ਬਾਰੇ ਵੀ ਸੋਚ, ਸਾਡੇ ਬਾਰੇ ਵੀ ਸੋਚ, ਜੋ ਹੋਣਾ ਹੀ ਹੋ ਗਿਆ, ਛੱਡ ਦੇ ਗੱਲ।
ਵੇ ਰੱਬ ਦਾ ਵਾਸਤਾ ਪੁੱਤ, ਗਲਤ ਕੰਮ ਨਾ ਕਰੀ ਵੇ, ਕਿੰਨਾ ਕੁ ਚਿਰ ਤੇਰੀਆਂ ਮੈਂ ਰਾਖੀਆਂ ਕਰਾਂਗੀ? ਹੈਂ, ਘਰੇ ਰਿਹਾ ਕਰ, ਕਿਤੇ ਨਾ ਜਾਈ ਮੇਰਾ ਪੁੱਤ।
ਕਿਉਂ ਨਾ ਕਿਤੇ ਜਾਈ ਹੁਣ ਇਹਦੇ ਕਰਕੇ ਕੀ ਆਪਣਾ ਪੈਲੀ ਬੰਨਾ ਨਹੀਂ ਦੇਖਣਾ?
ਉਹ ਪੁੱਤ ਕੋਈ ਨਹੀਂ, ਠੇਕੇ ਤੇ ਦਿਲ ਦਾਂਗੇ ਅਸੀਂ, ਕਿਤੇ ਬਾਹਰ ਅੰਦਰ ਨਿਕਲ ਜਾਂਗੇ, ਇਹ ਪਿੰਡ 'ਚ ਨਾ ਰਵਾਂਗੇ, ਆਖਰ ਨਹੀਂ ਆ ਜਾਊਗੀ।
ਉਹ ਵੇ ਓਏ ਇਹਦਾ ਰਾਏ ਕੱਖ ਨਾ ਵੇ, ਮਾਰ ਗਈ ਜਿੰਦੇ ਅੱਜ ਸਾਰਿਆਂ ਨੂੰ ਓਏ।
ਉਹ ਕੋਈ ਗੱਲ ਨਹੀਂ ਪੁੱਤ, ਅਸੀਂ ਘਰ ਬਾਹਰ ਵੇਚ ਦਾਂਗੇ, ਅਸੀਂ ਇੱਥੋਂ ਜ਼ਮੀਨ ਵੇਚ ਦਾਂਗੇ, ਲਾਂਭੇ ਚੱਲ ਜਾਂਗੇ ਕਿੱਥੇ ਕਿੱਥੇ ਸਾਨੂੰ ਕੋਈ ਨਾ ਜਾਣਦਾ ਹੋਵੇ। ਪਰ ਤੂੰ ਨਾ ਪੁੱਤ ਮਰੀ, ਤੂੰ ਨਾ ਉਹਦੇ ਕੰਮ ਕਰੀ ਕੋਈ ਵੀ। ਉਹ ਤੂੰ ਨਾ ਇਹ ਕੰਮ ਕਰੀ ਓਏ। ਓਏ ਐ ਕੀ ਕਰਾਂਗੇ ਓਏ ਜੇ ਤੈਨੂੰ ਕੁਝ ਹੋ ਗਿਆ ਓਏ।
ਵੇਖ ਨਹੀਂ ਆਪਣੇ ਪਿਓ ਵੱਲ ਵੇਖ ਪੁੱਤ।
ਤਰਲੇ ਲੈਣ ਡਿਆ।
ਸਾਡਾ ਤੇ ਅੱਗੇ ਕੱਖ ਨਹੀਂ ਰਿਹਾ, ਓਏ ਤੂੰ ਮਰਨ ਨੂੰ ਫਿਰਦਾ ਵਾ, ਸਾਨੂੰ ਮਾਰਦੇ ਪਹਿਲਾਂ।
ਡੈਡੀ, ਹੁਣ ਕੰਮ ਇੱਕ ਹੀ, ਜਾਂ ਤੇ ਮੈਂ ਮਰ ਜਾਣਾ ਤੇ ਜਾਂ ਮੈਂ ਉਹਨੂੰ ਮਾਰ ਦੂੰ।
ਓਏ ਅਸੀਂ ਉੱਥੇ ਚੱਲ ਜਾਵਾਂਗੇ ਜਿੱਥੇ ਕੋਈ ਨਾ ਜਾਣਦਾ ਹੋਵੇ, ਅਸੀਂ ਦੂਰ ਚੱਲ ਜਾਵਾਂਗੇ ਕਿਤੇ।
ਕੀ ਕਰੀਏ ਉਹ ਮੇਰੇ ਰੱਬਾ, ਕੋਈ ਸਮਝ ਨਹੀਂ ਆਉਂਦੀ ਡੈਡੀ।
ਨਾ ਮੇਰਾ ਪੁੱਤ ਨਾ ਤਰਲੇ
ਬੈਠੀ ਨਵਦੀਪ?
ਹਾਂਜੀ।
ਕੀ ਬਣ ਡਿਆ ਏ?
ਕੁਛ ਨਹੀਂ ਪਿੰਦਰ, ਆ ਵੇਖੋ, ਮੈਂ ਵੇਖਣ ਦੀ ਆ ਜਗ੍ਹਾ ਤੇ। ਇੱਥੇ ਚੱਲੀਏ ਘੁੰਮਣ ਆਪਾਂ?
ਹੂੰ, ਹੈ ਤਾਂ ਠੀਕ ਹੈ ਹਨਾ।
ਚੱਲੀਏ?
ਕੋਈ ਨਹੀਂ, ਚੱਲ ਜਾਂਗੇ।
ਚੱਲ ਕਦੋਂ ਜਾਵਾਂਗੇ, ਕਦੋਂ ਜਾਣਾ ਵਾ?
ਨਵਦੀਪ, ਅਜੇ ਤੇ ਨਹੀਂ ਉਹ ਜਾਇਆ ਜਾਣਾ।
ਕਿਉਂ ਜਾਇਆ ਕਿਉਂ ਨਹੀਂ ਜਾਣਾ?
ਤੈਨੂੰ ਪਤਾ ਕਿੰਨਾ ਖਰਚਾ ਹੋ ਗਿਆ ਆਪਣਾ?
ਕਿੱਥੇ ਖਰਚਾ ਹੋਇਆ? ਕੀਤਾ ਤੇ ਤੁਸੀਂ ਕੁਝ ਵੀ ਨਹੀਂ ਹੈਗਾ। ਖਰਚਾ ਕਿੱਥੇ ਹੋ ਗਿਆ ਤੁਹਾਡਾ?
ਉਹ ਜਿਹੜੀ ਕੋਰਟ ਮੈਰਿਜ ਕਰਾਈ ਆ, ਉਹ ਐਵੇਂ ਹੋ ਗਈ?
ਤੇ ਉੱਥੇ ਉੱਥੇ ਤੇ ਸਾਰਾ ਮੈਂ ਲੈ ਕੇ ਆਈ ਹਾਂ, ਉਹ ਖਰਚਾ ਹੋਇਆ। ਤੁਸੀਂ ਤਾਂ ਆਪਣੇ ਕੋਲ ਇੱਕ ਰੁਪਈਆ ਨਹੀਂ ਲਾਇਆ।
ਲੈ ਹੁਣ ਤੇਰੇ ਤੇ ਮੇਰੇ ਚ ਕੀ ਫਰਕ ਦੱਸ?
ਉਹ ਤੇ ਗੱਲ ਠੀਕ ਹੈ, ਤੁਸੀਂ ਮੈਨੂੰ ਦੱਸੋ, ਮੈਨੂੰ ਖੜੋਗੇ ਕਿਹੜੀ ਜਗ੍ਹਾ ਤੇ ਖੜੋਗੇ?
ਕੋਈ ਨਹੀਂ ਨਵਦੀਪ, ਲੈ ਜਾਵਾਂਗਾ, ਖਲੋਇਆ ਕੋ ਚਾਰ ਦਿਨ, ਫਿਰ ਚੱਲ ਜਾਂਗੇ।
ਤੁਸੀਂ ਨਹੀਂ ਮੈਨੂੰ ਲੱਗਦਾ ਖੜਨਾ।
ਉਹ ਲੈ ਦੱਸ, ਖੜਨਾ ਕਿਉਂ ਨਹੀਂ ਤੈਨੂੰ? ਹੋਰ ਮੈਂ ਕਿਹਨੂੰ ਲੈ ਕੇ ਜਾਣਾ? ਖੜਾਂਗਾ ਜ਼ਰੂਰ।
ਤੇ ਚੱਲ ਜੇ ਉੱਥੇ ਨਹੀਂ ਜਾਣਾ ਤੇ ਕਿਸੇ ਮਾਲ 'ਚ ਹੀ ਲੈ ਜਾਓ ਮੈਨੂੰ, ਮੈਂ ਤਿਆਰ ਤਿਉਰ ਹੋਈ ਆ।
ਮਾਲ 'ਚ?
ਚੱਲ ਇੱਦਾਂ ਕਰਦਾ ਵਾਂ, ਇਹਨੂੰ ਨਾ ਲੈ ਹੀ ਜਾਂਦਾ ਮੋਲ। ਜੇ ਨਾ ਖੜਿਆ ਨਾ ਇਹਨੇ ਤਾਂ ਸਮਝ ਜਾਣਾ ਵੀ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੈਗਾ।
ਬੋਲਣ ਨਹੀਂ ਦੇ, ਕੀ ਹੋ ਗਿਆ ਵਾ?
ਕੁਛ ਨਹੀਂ ਹੋਇਆ, ਕੋਈ ਨਹੀਂ, ਚੱਲ ਜਾਂਦੇ ਆ।
ਤੇ ਚਲੋ ਫਿਰ।
ਤਿਆਰ ਤਿਉਰ ਹੋ ਜਾ ਫਿਰ।
ਹਾਏ ਹਾਏ, ਤਿਆਰ ਹੀ ਆ ਮੈਂ, ਕਹਿਣ ਤੇ ਤੁਹਾਨੂੰ।
ਚੱਲ ਕੋਈ ਨਹੀਂ, ਮੈਂ ਆ ਕੇ ਇੱਕ ਮਿੰਟ ਮੈਂ ਮਾੜਾ ਜਿਹਾ ਨਾ ਮੰਮੀ ਨੂੰ ਦੱਸਵਾਂ, ਫੇਰ ਆਖਣਗੇ ਤੂੰ ਦੱਸ ਕੇ ਨਹੀਂ ਗਏ।
ਜਾਓ ਦੱਸ ਆਓ। ਪੈਸੇ ਪੂਹੇ ਵੱਧ ਲੈ ਲਿਓ, ਇਹ ਨਾ ਹੋਏ ਮੁੜ ਕੇ ਕਿਸੇ ਚੀਜ਼ ਨੂੰ ਮੈਂ ਹੱਥ ਪਾਵਾਂ, ਤੁਸੀਂ ਕਹਿਣਾ ਆਹ ਮਹਿੰਗੀ ਉਹ ਮਹਿੰਗੀ ਆ।
ਉਹ ਲੈ ਦੱਸ, ਪੈਸੇ ਵਾਧੂ, ਜਿਹੜੀ ਚੀਜ਼ ਲੈਣੀ ਹੋਏਗੀ ਤੂੰ ਲਈ। ਏਡੀ ਥੋੜਾ ਗੱਲ ਆ।
ਠੀਕ ਆ।
ਮੰਮੀ ਜੀ, ਕੀ ਕਰਨ ਡਏ ਹੋ?
ਹਾਂ ਨਾ, ਬੜਾ ਮੰਮੀ ਜੀ ਮੰਮੀ ਜੀ ਲਾਇਆ ਵਾ ਹੈ, ਕੀ ਗੱਲ ਵਾ? ਅੱਜ ਤੇ ਮੂੰਹ 'ਚ ਮਿਸ਼ਰੀ ਕਰਨ ਡਈ ਤੇਰੇ।
ਉਹ ਮੈਂ ਕਿਹਾ ਐਵੇਂ ਇਕੱਲੇ ਨਾ ਖਾਪਦੇ ਰਿਹਾ ਕਰੋ, ਨੂੰਹ ਤੁਹਾਡੀ ਆਈ ਏ, ਉਹਨੂੰ ਵੀ ਡਾਇਆ ਕਰੋ ਨਾਲ।
ਹੂੰ, ਆ ਨੌ ਕੰਮ ਕਰਨ ਨੂੰ ਆਂਦੀ ਆ, ਤੂੰ ਸੱਜ ਧੱਜ ਕੇ ਸਾਰਾ ਦਿਨ ਬਹਿ ਰਹਿੰਦੀ ਆ, ਆ ਫੋਨ ਦੇ ਵਿੱਚੋਂ ਪਤਾ ਨਹੀਂ ਕੀ ਫੋਲਦੀ ਰਹਿੰਦੀ ਆ। ਇਹਦੇ ਤੇ ਡੇਲੇ ਵੀ ਨੀ ਥੱਕਦੇ ਕਿਤੇ।
ਮੰਮੀ ਹੁਣ ਕੀ ਕਰੇ, ਉਹ ਫੋਨ ਹੀ ਵੇਖਣਾ ਕੰਮ ਤੇ ਕੋਈ ਤੁਸੀਂ ਉਹਨੂੰ ਡੰਮਦੇ ਨਹੀਂ ਜੇ। ਮਾੜਾ
ਕੰਮ ਮੈਂ ਕਿੱਦਾਂ ਡਾਵਾਂ? ਤੂੰ ਲੈ ਕੇ ਆਇਆ ਵਾ ਨਾ, ਤੂੰ ਹੀ ਵੜ ਕੇ ਜਾ ਰਸੋਈ ਦੇ ਵਿੱਚ, ਮੈਂ ਕੀ ਆਖਾਂ ਉਹਨੂੰ?
ਲੈ ਮੰਮੀ, ਤੁਸੀਂ ਅਜੇ ਵੀ ਗੁੱਸਾ ਲੈ ਕੇ ਬੈਠੇ ਹੋ।
ਤੇ ਗੁੱਸਾ ਰੱਖਾਂ ਨਾ, ਕੋਈ ਕੰਮ ਚੰਗਾ ਕੀਤਾ ਹੁੰਦਾ ਨਾ ਤੇ ਗੁੱਸਾ ਮੈਂ ਨਾ ਕਰਦੀ। ਕੰਮ ਤੇ ਤੂੰ ਕੀਤਾ ਬਹੁਤ ਮਾੜਾ।
ਉਹ ਚਲੋ ਠੀਕ ਆ, ਉਹ ਗੱਲ ਨੂੰ ਛੱਡ ਦੋ।
ਹੂੰ
ਤੇ ਮੈਂ ਆਇਆ ਤੁਹਾਡੇ ਵੱਲ, ਮੈਂ ਕਿਹਾ ਵੀ ਅਸੀਂ ਨਾ ਸ਼ਹਿਰ ਚੱਲੇ ਹਾਂ ਯਾਰਾ ਕੁ।
ਸ਼ਹਿਰ? ਵੀ ਕੀ ਕਰਨਾ ਤੂੰ ਸ਼ਹਿਰ?
ਆਹੋ, ਘੁੰਮਣ। ਉਹ ਮਾੜਾ ਮੋਟਾ ਘੁਮਾ ਫਿਰਾ ਲਿਆਵਾਂ ਉਹਨੂੰ।
ਹੂੰ, ਘੁਮਾ ਫਰਾ ਲਿਆਵਾਂ ਉਹਨੂੰ। ਨਾ ਕਿੱਡੀ ਕੁ ਹੈਗੀ ਐ, ਇਹਨੂੰ ਘੁਮਾਉਣ ਫਰਾਉਣ ਜਾਣਾ ਵਾ। ਆ ਹੋਰ ਡਿਆ ਵਾ।
ਉਹ ਮੰਮੀ, ਅਗਲੀ ਤਗੜੇ ਘਰ ਦੀ ਏ, ਜੇ ਨਾ ਖੜਿਆ ਤੇ ਉਹਨੇ ਆਖਣਾ ਵੀ ਇਹਨਾਂ ਦੇ ਪੱਲੇ ਹੀ ਨਹੀਂ ਕੁਝ ਹੈਗਾ।
ਹੂੰ ਤੇ ਪੱਲੇ ਵਾਕਿਆ ਨਹੀਂ ਕੁਝ ਹੈਗਾ। ਕੀ ਪੱਲੇ ਆ ਤੇਰੇ?
ਉਹ ਤੁਸੀਂ ਹੁਣ ਉਹਨੂੰ ਦੱਸਣਾ ਜੇ।
ਨਖੱਤਿਆ, ਨੌਕਰੀ ਤੇ ਕੋਈ ਕੀਤੀ ਨਹੀਂ, ਡੋਲਾ ਲੈ ਕੇ ਆ ਗਿਆ ਵਾ। ਹਾਂ।
ਚਲੋ ਹੁਣ ਆ ਛੱਡੋ, ਅਸੀਂ ਚੱਲੇ ਆ ਮੋਲ।
ਮਾਲ? ਵੇ ਕਿਹੜੇ ਮਾਲ ਚੱਲਿਆ?
ਮੰਮੀ ਗੁਰਦਾਸਪੁਰ ਹੀ ਲੈ ਕੇ ਜਾਊਂਗਾ।
ਅੱਛਾ।
ਤੇ ਤੁਸੀਂ ਨਾ ਏਦਾਂ ਕਰੋ, ਦਸ ਹਜ਼ਾਰ ਰੁਪਇਆ ਦੇ ਦਿਓ ਮੈਨੂੰ।
ਹਾਏ ਮੈਂ ਮਰ ਜਾਵੇਂ, ਦਸ ਹਜ਼ਾਰ? ਵੇ ਦਸ ਹਜ਼ਾਰ ਕੀ ਕਰਨਾ ਤੂੰ ਹੈ?
ਮੰਮੀ ਮਹਿੰਗਾਈ ਪਤਾ ਕਿੰਨੀ ਏ? ਅਗਲੀ ਨੇ ਜੇ ਕਿਸੇ ਮਹਿੰਗੀ ਚੀਜ਼ ਨੂੰ ਹੱਥ ਪਾ ਲਿਆ ਤੇ ਫੇਰ ਮੈਂ ਉੱਥੇ ਕੀ ਕਰੂੰ?
ਤੇ ਮਹਿੰਗੀ ਚੀਜ਼ ਤੇ ਉੱਥੇ ਲੈ ਕੇ ਨਾ ਜਾ, ਦੂਜੀਆਂ ਦੁਕਾਨਾਂ ਥੋੜੀਆਂ ਵਾ, ਉੱਥੇ ਲੈ ਜਾ। ਮੌਲਾਂ 'ਚ ਲੈ ਕੇ ਜਾਂਦਾ ਫਿਰਦਾ ਵਾ। ਹਾਂ।
ਚੱਲ ਮੰਮੀ ਹੌਲੀ ਹੌਲੀ ਉਹਨੂੰ ਕਰ ਲਾਂਗੇ ਉਸ ਬੰਨੇ ਵੀ, ਇੱਕ ਵਾਰੀ ਤੇ ਖੜੀਏ। ਤੁਸੀਂ ਆਓ ਦਿਓ ਮੈਨੂੰ ਪੈਸੇ।
ਗੁੱਸਾ ਮੈਨੂੰ ਬੜਾ ਚੜਦਾ ਤੇਰੇ ਤੇ।
ਉਹ ਚਲੋ ਕੱਢ ਲਿਓ ਬਾਅਦ ਚ, ਆ ਜਾਓ ਹੁਣ।
ਹੈਗਾ ਤਾਂ ਤੂੰ ਮੇਰਾ ਪੋਤੀਆਂ ਭਰਜੀ ਕਾ ਤਾਂ ਡਾਂਗ ਫਿਰ ਕੇ ਘਰੋਂ ਬਾਹਰ ਕੱਢਦਾ ਤੈਨੂੰ ਮੈਂ, ਜਿਹੜੇ ਤੂੰ ਕੰਮ ਕੀਤੇ ਆ।
ਆ ਜਾਓ ਆ ਜਾਓ ਗਾਂਹ ਹੁਣ।
ਚੱਲ ਦਫਾ ਹੋ, ਦਿੰਨੀ ਆ। ਮਸਾਂ ਰੱਖੇ ਹੁੰਦੇ ਪੈਸੇ, ਜਦੋਂ ਮੈਂ ਕਿਤੇ ਪੈਸੇ ਰੱਖਣੇ ਹੁੰਦੇ ਆ ਨਾ, ਉਸੇ ਵੇਲੇ ਆਣ ਟਪਕਦਾ ਵਾ।
ਲੈ ਮੰਮੀ ਤੁਸੀਂ ਕਿੱਥੇ ਖੜਨੇ ਨੇ?
ਨਾ ਮੈਨੂੰ ਕੋਈ ਵਰਤਣ ਨੂੰ ਥਾਂ ਨਹੀਂਗਾ ਹੈ। ਕਮੇਟੀ ਪਾਈ ਆ ਨਖੱਤਿਆ ਮੈਂ ਮੈਂ ਉਹ ਵੀ ਤਾਰਨੀ ਹੁੰਦੀ ਆ, ਉਹ ਵੀ ਤੇਰੇ ਵਾਸਤੇ ਹੀ ਆ। ਮੈਂ ਕਿਹੜੀ ਹਿੱਕ ਤੇ ਰੱਖ ਕੇ ਲੈ ਜਾਣੀ ਆ?
ਜੇ ਕਿਤੇ ਮੰਗ ਹੀ ਲਓ ਨਾ ਤੁਸੀਂ, ਅੱਗੋਂ ਵੀਹ ਵੀਹ ਗੱਲਾਂ ਸੁਣਾਉਣੀਆਂ ਹੁੰਦੀਆਂ ਨੇ।
ਹਾਂ।
ਹੋਰ ਅਸੀਂ ਕਿੱਥੋਂ ਲੈਣੇ ਆ? ਫੜਾ ਫੜੋ ਜਿੰਨੇ ਕੁ ਵੀ ਹੈਗੇ ਨੇ।
ਪਰੇ ਵੇਖ ਤੂੰ, ਇੱਧਰ ਨਾ ਵੇਖ। ਹਾਂ, ਪੰਜ ਕਨਾ ਨਾ ਸਰੂਗਾ, ਪੰਜ ਲੈ ਜਾ।
ਫਿਰ ਹਾਂ ਵੀ ਰਹਿਣ ਦੋ, ਦਸ ਹਜ਼ਾਰ ਰੁਪਈਆ ਦਓ ਤੁਸੀਂ।
ਇੱਕ ਤੇ ਏਡਾ ਜਿੱਦੀ ਆ ਨਾ। ਵੇ ਮੈਂ ਕਮੇਟੀ ਵੀ ਤਾਰਨੀ ਆ।
ਕੋਈ ਨਹੀਂ ਮੰਮੀ, ਜੇ ਵੱਜਣਗੇ ਤੁਹਾਨੂੰ ਲਿਆ ਕੇ ਦੇਣੇ ਆ। ਮੈਂ ਏਡਾ ਸ਼ਦਾਈ ਥੋੜੀ ਆ ਵੀ ਸਾਰੇ ਖਰਚ ਆਉਣੇ ਨੇ।
ਚੱਲ ਫਿਰ ਏਦਾਂ ਕਰ, ਆ ਲੈ ਅੱਠ ਹਜ਼ਾਰ ਰੁਪਇਆ ਲੈ ਜਾ।
ਲੈ ਵੇਖੋ ਜੀ,
ਆ ਨੀ ਉਹ ਮੈਂ ਦੇਣੇ ਹੁਣ। ਪਤਾ ਕੀ ਗੱਲ ਵਾ, ਘਰ 'ਚ ਕਿਤੇ ਲੋੜ ਪੈ ਜੇ ਤੇ ਮੈਂ ਕਿੱਧਰ ਨੂੰ ਜਾਣਾ ਮੁੜ ਕੇ?
ਜੇ ਮੰਮੀ ਉੱਥੇ ਨੇ ਵੱਧ ਖਰਚ ਲਏ ਤੇ ਮੈਂ ਮੁੜ ਕੇ ਕੀ ਕਰਾਂਗਾ?
ਨਾ ਇਹਨੂੰ ਡੱਕ ਨਹੀਂ ਸਕਦਾ ਤੂੰ? ਏਡੀ ਹੈਗੀ ਆ ਵੀ ਮਹਾਰਾਣੀ, ਇਹਨੇ ਵੱਧ ਖਰਚ ਲਏ ਹੈ। ਮਾੜੀ ਮੋਟੀ ਚੀਜ਼ ਨੂੰ ਹੱਥ ਪਵਾਵੀਂ, ਆਖੀ ਮੈਨੂੰ ਨੀ ਗੀ ਪਸੰਦ, ਆ ਨਾ ਲੈ, ਆਪ ਕਹਿ ਦੀਦਾ ਹੁੰਦਾ ਵਾ।
ਵੇਖਾਂਗਾ ਜੀ ਹੁਣ, ਲਾਵਾਂਗਾ ਹਿਸਾਬ ਕਿਤਾਬ।
ਹਾਂ, ਹਿਸਾਬ ਕਿਤਾਬ ਲਾਵੇਂਗਾ ਤੂੰ।
ਮੈਨੂੰ ਲੱਗਦਾ ਤੁਸੀਂ ਨਾ ਮੇਰੀ ਅੱਜ ਹੀ ਬੇਇੱਜ਼ਤੀ ਕਰਾ ਦੋਗੇ ਦੇ ਕੋਲ।
ਹੂੰ ਜਿਹੜੀ ਤੂੰ ਸਾਡੀ ਕਰਾਈ ਆ ਉਹ ਉਹ ਦੱਸ ਪਹਿਲਾਂ, ਉਹਦਾ ਹਿਸਾਬ ਦੇ ਮੈਨੂੰ।
ਕੋਈ ਨਹੀਂ ਦੇ ਦਾਂਗੇ।
ਮੂੰਹ ਕੱਢਣ ਜੋਗੇ ਨਹੀਂ ਛੱਡਿਆ ਬਾਹਰ, ਗੱਲਾਂ ਕਰਦਾ ਫਿਰਦਾ ਵਾ। ਇਹ ਜਿਹੜੇ ਹਿਸਾਬ ਨਾਲ ਲੱਗੀ ਆ ਨਾ, ਇਹ ਤੇ ਸਾਡਾ ਘਰ ਵੀ ਵਿਕਾ ਦੂਗੀ। ਕਿੱਥੋਂ ਲੈ ਆ ਵਾ, ਵੱਡੇ ਘਰ ਦੀ ਆ, ਵੱਡੇ ਘਰ ਦੀ ਹੈ। ਮੈਂ ਵੱਡੇ ਘਰ ਦੀ ਨੂੰ ਕੀ ਆਖਾਂ? ਮੇਰੇ ਵਾਸਤੇ ਤਾਂ ਕੋਈ ਵੱਡੇ ਵੱਡੇ ਘਰ ਦੀ ਨੀਗੀ। ਬਾਹਾਂ ਲਮਕਾਉਂਦੀ ਆ ਗਈ ਆ, ਲੈ ਕੇ ਕੀ ਆਈ ਏ? ਗੱਲਾਂ ਕਰਦਾ ਫਿਰਦਾ ਵਾ। ਚੱਲ ਮਨਾ, ਆ ਤੇ ਸਾਂਭ ਕੇ ਰੱਖਾਂ, ਹੁਣ ਟਿਕਾਣਾ ਵੀ ਮੈਨੂੰ ਬਦਲਣਾ ਹੀ ਪੈਣਾ ਵਾ।